ਇੱਕ ਪਾਸੇ ਲੋਕ ਗਰਮੀ ਤੋਂ ਰਾਹਤ ਦੀ ਮੰਗ ਕਰ ਰਹੇ ਨੇ ਤਾਂ ਦੂਸਰੇ ਪਾਸੇ ਸਬਜ਼ੀਆਂ ਦੇ ਰੇਟਾਂ ਵਿੱਚ ਇਸ ਗਰਮੀ ਦੇ ਕਾਰਨ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਉਧਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਸਬਜ਼ੀਆਂ ਦੇ ਰੇਟ ਡਬਲ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਆਮ ਲੋਕ ਅਤੇ ਦੁਕਾਨਦਾਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਧਰ ਦੁਕਾਨਦਾਰ ਦੀ ਮੰਨੀਏ ਤਾਂ ਜਿਹੜੀ ਸਬਜ਼ੀ 20 ਰੁਪਏ ਤੋਂ 40 ਰੁਪਏ ਮਿਲਦੀ ਸੀ, ਉਹ ਹੁਣ 60 ਤੋਂ 80 ਰੁਪਏ ਹੋ ਚੁੱਕੀ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਮੰਡੀ ਦੇ ਵਿੱਚ ਇਹ ਚੀਜ਼ਾਂ ਲੋਕਾਂ ਨੂੰ ਬੇਸ਼ੱਕ ਸਹੀ ਰੇਟ ਤੇ ਮਿਲਦੀਆਂ ਹੋਵੇ, ਪਰ ਮੁਹੱਲੇ ਦੇ ਵਿੱਚ ਇਹੀ ਚੀਜ਼ ਡਬਲ ਹੋ ਜਾਂਦੀ ਹੈ।
ਸੁਖਦੇਵ ਜੀ, ਕਿਹੜੀ ਜਗ੍ਹਾ ਆਏ ਹੋ?
ਪਿੰਡ ਰੋਡ ਤੋਂ ਆਇਆ ਜੀ, ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ।
ਕਿੱਥੇ ਆਏ ਹੋ?
ਮੰਡੀ, ਸਬਜ਼ੀ ਮੰਡੀ ਚ ਆਇਆ ਜੀ, ਮੰਡੀ ਸਬਜ਼ੀ ਖਰੀਦਣ ਲੱਗੇ। ਪਿੰਡਾਂ ਦੇ ਵਿੱਚ ਮਹਿੰਗਾਈ ਲੱਗਦੀ ਹੈ, ਟੈਂਪੂ ਦੇ ਬਹੁਤ ਸਬਜ਼ੀਆਂ ਮਹਿੰਗੀਆਂ ਹੋ ਰਹੀਆਂ। ਜਿਹੜਾ ਟਮਾਟਰ ਸੀ ਅੱਜ ਪਿਛਲੇ 2 ਮਹੀਨਿਆਂ ਤੋਂ 40 ਰੁਪਏ ਕਿਲੋ ਵਿਕ ਰਿਹਾ ਸੀ, ਹੁਣ 80 ਰੁਪਏ ਕਿਲੋ ਹੋ ਗਿਆ ਲਾਲ ਟਮਾਟਰ।
ਤੇ ਮਹੱਲਿਆਂ 'ਚ ਕਿੰਨੇ ਰੁਪਏ?
ਮਹੱਲਿਆਂ 'ਚ ਤਾਂ ਨਹੀਂ ਖੈਰ ਜ਼ਿਆਦਾ ਆਪਾਂ ਨੂੰ ਮਹੱਲਿਆਂ 'ਚ ਵੀ ਮਿਲਦਾ ਹੋਣਾ ਇਹੀ ਰੇਟ 70-80 ਰੁਪਏ। ਜਿਹੜਾ ਹਰਾ ਮਟਰ ਆ ਉਹ ਮਿਲਦਾ ਸੀ 40 ਰੁਪਏ ਕਿਲੋ, ਹੁਣ 120 ਰੁਪਏ ਕਿਲੋ ਦੇ ਰਹੇ ਆ।
ਵਜ੍ਹਾ ਪਤਾ ਲੱਗੀ ਜੀ ਕੀ ਹੈ?
ਵਜ੍ਹਾ ਹੁਣੇ ਤਾਂ ਕੀ ਕਹਿ ਸਕਦੇ ਆ ਮਹਾਰਾਜ, ਗਰਮੀ ਕਰਕੇ ਜਾਂ ਸਬਜ਼ੀ ਘੱਟ ਆ ਰਹੀ ਹੈ ਜਾਂ ਕਿਤੇ।
ਗਰਮੀ।
ਕਿੰਨੇ ਗੁਣਾ ਵੱਧ ਗਏ ਰੇਟ?
ਤੇ ਤਿੱਗਣਾ ਵਧ ਗਿਆ ਜੀ, ਤਿੱਗਣਾ ਰੇਟ ਵਧ ਗਿਆ, ਹਾਂਜੀ।
ਕੀ ਲੱਗਦਾ ਜੇਬ ਤੇ ਅਸਰ ਪਿਆ?
ਪੂਰਾ ਪੈ ਰਿਹਾ ਜੀ ਜੇਬ ਤੇ ਅਸਰ। ਜਿਹੜੀ ਸਾਲੀ 100 ਰੁਪਏ ਦੀ ਸਬਜ਼ੀ ਆਉਂਦੀ ਹੈ, 300 400 ਦੀ ਲੈ ਕੇ ਜਾ ਰਹੇ ਆ। ਇੰਨਾ ਫਰਕ ਪੈ ਰਿਹਾ, ਬਹੁਤ ਜ਼ਿਆਦਾ ਫਰਕ ਆ। ਮਾਰ ਪੈ ਰਹੀ ਹੈ, ਗਰੀਬ ਲੋਕ ਨੂੰ ਪੈ ਰਹੀ ਹੈ। ਜਿਹੜੇ ਅਮੀਰ ਲੋਕ ਆ ਉਹਦਾ ਕੋਈ ਇਹੋ ਜਿਹਾ ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ ਕਿ ਉਹਨਾਂ ਕੋਲ ਪੈਸਾ ਇੰਨਾ ਆ, ਉਹ ਕਰ ਦਿੰਦੇ। ਹੁਣ ਸਾਡੇ ਵਰਗੇ ਗਰੀਬ ਆ, 2-2 ਕਿਲੋ, ਅੱਧਾ ਅੱਧਾ ਕਿਲੋ ਚੀਜ਼ ਲੈ ਰਹੇ ਅਸੀਂ, ਇੰਨਾ ਜਾਣੀ ਅਸਰ ਪਿਆ ਹੋਇਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਕੇਸ਼ ਜੈਨ ਜੀ।
ਸਰ, ਸਬਜ਼ੀ ਖਰੀਦਣ ਆਏ ਹੋ, ਕਿਵੇਂ ਦੇਖਦੇ ਹੋ ਮੰਡੀ ਦੇ ਰੇਟਾਂ ਨੂੰ ਲੈ ਕੇ?
ਦੇਖਣਾ ਕਿ ਜੀ ਹੱਥ ਲਾਉਣ ਨੂੰ ਉਹ ਕਹਿੰਦੇ ਹੱਥ ਨਾ ਲਾਓ ਸਬਜ਼ੀ ਨੂੰ ਜੀ। ਜਿਹੜੀ ਚੀਜ਼ ਅੱਗੇ 40 ਰੁਪਏ ਕਿਲੋ ਸੀ ਉਹ 100 ਰੁਪਏ ਕਿਲੋ ਹੈ, ਜਿਹੜੀ ਚੀਜ਼ 30 ਰੁਪਏ ਕਿਲੋ ਸੀ ਉਹ 60 ਰੁਪਏ ਕਿਲੋ ਹੈ। ਹਰ ਚੀਜ਼ ਦੇ ਉੱਤੇ ਐਨ ਫੱਟੇ ਚੱਕੇ ਹੋਏ ਆ। ਬੰਦਾ ਲੈਣ ਲੱਗੇ ਸੋਚਦਾ ਵੀ ਕਿੰਨੀ ਲਈਏ, ਉਹ ਪੋਜੀਸ਼ਨ ਹੋਈ ਹੋਈ ਹੈ। ਇੰਨੀ ਮਹਿੰਗਾਈ ਅੱਤ ਆਇਆ ਹੋਇਆ ਜੀ। ਸਰਕਾਰ ਡਬਲ ਤਾਂ ਹੈਗਾ ਹੀ ਹੈਗਾ ਜੀ, ਡਬਲ ਤੋਂ ਵੀ ਵੱਧ ਹੈ ਇਸ ਵੇਲੇ ਅਸਰ।
ਜੇਬ ਤੇ ਡਬਲ ਅਸਰ ਹੈ ਜੀ?
ਹਰ ਚੀਜ਼ ਦੀ ਮਹਿੰਗਾਈ ਹੈ, ਹਰ ਚੀਜ਼ ਦਾ ਭੈੜਾ ਹਾਲ ਹੈ। ਸਰਕਾਰ ਨਲਾਇਕ ਹੋਈ ਹੋਈ ਹੈ ਬਿਲਕੁਲ, ਭੱਠਾ ਬੈਠਿਆ ਹੋਇਆ ਸਰਕਾਰ ਦਾ।
ਮਹਿੰਗਾਈ ਕੀ ਮੰਨਦੇ ਹੋ, ਜੇ ਆੜਤੀਆਂ ਦੀ ਮੰਨਦੇ ਆ ਜਾਂ ਜਿਵੇਂ ਕਿਸਾਨ ਭੇਜਦੇ ਸਬਜ਼ੀਆਂ, ਕਿੱਦੇ ਚ ਰੇਟ 'ਚ ਵੱਧ ਲੱਗਦੀ ਹੈ?
ਰੇਟ ਤਾਂ ਜੀ ਹੁਣ ਗੌਰਮੈਂਟ ਨੂੰ ਇਸ ਚੀਜ਼ ਉੱਤੇ ਕੰਟਰੋਲ ਕਰਨਾ ਚਾਹੀਦਾ। ਜਿਹੜੀ ਐਕਸਟਰਾ, ਚਲੋ ਕੁਛ ਚੀਜ਼ ਦੀ ਕਿਸੇ ਸੀਜ਼ਨ ਦੇ ਨਾਲ ਰੇਟ ਵੱਧਦੇ ਘਟਦੇ ਆ ਚੀਜ਼ਾਂ ਦੇ, ਲੇਕਿਨ ਜਿਹੜੀ 40 ਵਾਲੀ ਚੀਜ਼ 100 125 ਰੁਪਏ ਹੋਈ ਵੇ, ਉਹ ਤਾਂ ਫਿਰ ਗੌਰਮੈਂਟ ਨੂੰ ਕੰਟਰੋਲ ਕਰਨਾ ਚਾਹੀਦਾ। ਇਹ ਗੌਰਮੈਂਟ ਨੂੰ ਦੇਖਣਾ ਚਾਹੀਦਾ ਵੀ ਰੇਟ ਕਿਵੇਂ ਇਹਨੂੰ ਅਸੀਂ ਰੱਖੀਏ ਵੀ ਲੋਕਾਂ ਦੇ ਐਡੀ ਜ਼ਿਆਦਾ ਮਾਰ ਨਾ ਮਹਿੰਗਾਈ ਦੀ ਪਵੇ।
ਹੁਣ ਸਬਜ਼ੀਆਂ ਲੈਣ ਆਏ ਹੋ, ਕਿੰਨੀ ਕੁ ਸਬਜ਼ੀ ਅੱਗੇ ਤੋਂ ਹੀ ਲੈ ਜਾਂਦੇ ਸੀ, ਹੁਣ ਕਿੰਨੀ ਕੁ ਲਿਆ ਰਹੇ ਹੋ?
ਅੱਗੇ ਨਾਲੋਂ ਅੱਧੀ ਲੈ ਰਹੇ ਆ ਜੀ। ਹਾਂਜੀ ਹਾਂਜੀ, ਬਿਲਕੁਲ। ਖਾਣੀ ਤਾਂ ਹੈਗੀ ਹੋਈ ਆ, ਸਭ ਨੇ ਖਾਣੀ ਹੈ। ਇਹ ਆ ਵੀ ਉਸੇ ਹਿਸਾਬ ਨਾਲ ਖਾਣੀ ਪੈਂਦੀ ਹੈ। ਚਲੋ ਵੀ ਠੀਕ ਆ, ਕੰਮ ਚਲਾਓ।
ਇੱਕ ਮਿੰਟ, ਕੀ ਨਾਮ ਹੈ ਜੀ?
ਕੁਲਦੀਪ ਕੌਰ।
ਕੁਲਦੀਪ ਜੀ, ਸਬਜ਼ੀ ਖਰੀਦਣ ਆਏ ਹੋ?
ਸਬਜ਼ੀਆਂ ਖਰੀਦਣ ਆਏ ਹੋ?
ਹਾਂਜੀ।
ਘਰਾਂ ਦੇ ਵਿੱਚ ਸਬਜ਼ੀਆਂ ਦੇਣ ਆਉਂਦੇ ਨੇ ਤੇ ਮੰਡੀ ਖਰੀਦਣ ਆਏ ਹੋ, ਕਿੰਨਾ ਕੁ ਅਸਰ ਹੈ?
ਕਾਫੀ ਫਰਕ ਹੈ।
ਗਲੀ 'ਚ ਲੈਂਦੇ ਹਾਂ ਤਾਂ ਇਸ ਤੋਂ ਵੀ ਜ਼ਿਆਦਾ ਮਹਿੰਗੀ ਮਿਲਦੀ।
ਰੇਟਾਂ 'ਚ ਕਿਵੇਂ ਦੇਖਦੇ ਹੋ ਜਿਵੇਂ?
ਰੇਟ ਹਿਸਾਬ ਲਾ ਲਓ ਵੀ ਪਿਆਜ਼ ਜਿਹੜੇ 20 ਰੁਪਏ ਕਿੱਲੋ ਹੁੰਦੇ ਸੀ, ਅੱਜ 40 ਰੁਪਏ ਕਿੱਲੋ ਆ। ਤੇ ਤੁਸੀਂ ਟਮਾਟਰ ਤਾਂ 100 ਰੁਪਏ ਕਿੱਲੋ ਚਲੇ ਗਏ ਆ।
ਟਮਾਟਰ।
ਇਸ ਲਈ ਬਜਟ ਹਿੱਲਿਆ ਹੋਇਆ।
ਕਿਹੜੀਆਂ ਕਿਹੜੀਆਂ ਸਬਜ਼ੀਆਂ ਦੇ ਰੇਟ ਵੱਧ ਗਏ ਨੇ?
ਤਕਰੀਬਨ ਸਾਰੀਆਂ ਦੇ ਹੀ ਵਧੇ ਹੋਏ।
ਕਿੰਨਾ ਕੁ ਜੇਬ ਤੇ ਅਸਰ ਕਹਿ ਸਕਦੇ ਹਾਂ?
ਕਾਫੀ ਪੈ ਰਿਹਾ।
ਰਸੋਈ ਚਲਾਣੀ ਔਖੀ ਹੈ?
ਔਖੀ ਹੋ ਗਈ, ਬਹੁਤ ਜ਼ਿਆਦਾ ਮੁਸ਼ਕਿਲ ਆ। Thank you.
Uncle, ਕੀ ਨਾਮ?
ਗੁਰਵਿੰਦਰ ਸਿੰਘ ਜੀ।
ਦੁਕਾਨਦਾਰ ਹੋ ਤੁਸੀਂ?
ਗੁਰਵਿੰਦਰ ਜੀ।
ਹਾਂਜੀ।
ਅੰਕਲ ਜੀ, ਸਬਜ਼ੀਆਂ ਦੇ ਰੇਟਾਂ 'ਚ ਕਿੰਨਾ ਕੁ ਫਰਕ ਪਿਆ?
ਦੱਸਿਆ ਤਾਂ 30-40% ਵੱਧ ਗਿਆ ਰੇਟ ਅੱਗੇ ਨਾਲੋਂ।
ਕਿਹੜੀ ਕਿਹੜੀ ਸਬਜ਼ੀਆਂ ਤੇ ਵੱਧ ਗਏ?
ਕਿਹੜੀ ਕਿਹੜੀ ਥੋੜ੍ਹਾ ਦੱਸੋ।
ਹਰ ਚੀਜ਼ ਦੇ, ਕੋਈ ਚੀਜ਼ ਮਰਜ਼ੀ ਲਓ, ਸ਼ਿਮਲਾ 40 ਰੁਪਏ ਦੀ 80 ਰੁਪਏ ਹੋ ਗਈ ਹੈ, ਟਮਾਟਰ 30 35 ਦੀ 80 ਰੁਪਏ, 100 ਰੁਪਏ ਕਿਲੋ ਹੋ ਗਿਆ।
ਇਹ ਇੱਥੇ ਦਾ ਰੇਟ ਹੈ ਜਾਂ ਇਲਾਕਿਆਂ ਦਾ ਰੇਟ?
ਇੱਥੇ ਦਾ ਰੇਟ ਹੈ।
ਤੇ ਇਲਾਕਿਆਂ 'ਚ ਕੀ ਰੇਟ ਵਿਕਦੇ?
ਇਲਾਕਾ ਇਸ ਤੋਂ ਡਬਲ ਸਮਝ ਲਓ, ਡੇਢ ਡੇਢ ਸਮਝ ਲਓ।
ਡਬਲ।
ਲੱਗਦਾ ਜੀ ਕਿਤੇ ਨਾ ਕਿਤੇ ਜੇਬ 'ਤੇ ਅਸਰ ਪਿਆ।
ਜੇ ਵੀ ਅਸਰ ਹੈ ਹੀ ਹੈ ਜੀ, ਕਮਾਈ ਅਗਲੇ 200 ਹੈ ਜੀ।
ਇਹ ਕੀ ਵਜ੍ਹਾ ਕੀ ਮੰਨਦੇ ਹੋ? ਵਜ੍ਹਾ ਕੀ ਮੰਨਦੇ ਹੋ?
ਵਜ੍ਹਾ ਗਰਮੀ, ਬਾਰਿਸ਼, ਗਰਮੀ, ਸੜ ਜਾਂਦੇ ਸੌਦੇ, ਸੜ ਜਾਂਦੇ ਸਾਰੇ।
ਗਰਮੀ। ਇੱਕ
ਜੀ।
ਗ੍ਰਾਹਕੀ ਤੇ ਕਿੰਨਾ ਕੁ ਫਰਕ ਪਿਆ?
ਗਾਹਕ ਬਹੁਤ ਅਸਰ ਪਿਆ ਜੀ, 30-35% ਅਸਰ ਪੈ ਗਿਆ ਜੀ।
ਜਿਹੜੇ ਲੋਕ ਮਤਲਬ ਕਿੱਲੋ ਚੀਜ਼ ਖਰੀਦਦੇ ਸੀ,
ਉਹ ਪਾਈਆ ਅੱਧਾ ਕਿਲੋ ਲੈ ਕੇ ਜਾ ਰਹੇ ਹਨ।
ਇਹ ਇੱਥੇ ਵੀ ਪਰਚੂਨ ਵਾਲਾ ਕੰਮ ਹੋ ਗਿਆ।
ਹਾਂਜੀ, ਪਰਚੂਨ ਵਾਲਾ ਕੰਮ ਹੋ ਗਿਆ ਜੀ, ਪਰਚੂਨ ਤੋਂ ਹੀ ਮਾੜਾ ਹੋ ਗਿਆ। ਅਗਲਾ ਕਹਿੰਦਾ 10 ਰੁਪਏ ਦੇ ਦੇ।
ਕੀ ਲੱਗਦਾ ਐਡੀ ਵੱਡੀ ਸਬਜ਼ੀ ਮੰਡੀ ਆ ਤੇ ਲੋਕ
ਹਾਂ, ਅਗਲਾ ਕਹਿੰਦਾ 10 ਰੁਪਏ ਚੀਜ਼ ਦੇ ਦਿਓ ਜੀ।
ਕਿਤੇ ਨਾ ਕਿਤੇ ਤੁਹਾਡੇ ਕੋਲ ਹਜ਼ਾਰਾਂ ਦੀ ਚੀਜ਼ ਲੈਣ ਵਾਲੇ 10-10 ਰੁਪਏ ਤੇ ਆ ਗਏ।
ਹਾਂ, 10, ਹਾਂ ਜੀ, 100 ਵਾਲੇ, 100 ਵਾਲਾ ਸਮਝੋ, ਹਜ਼ਾਰ 100 ਵਾਲਾ ਸਮਝੋ।
ਵੈਸੇ ਦੇਖਿਆ ਜਾਵੇ ਤਾਂ ਹਰੀਆਂ ਸਬਜ਼ੀਆਂ ਦੇ ਵਿੱਚ ਕਿਹੜੇ ਰੇਟ ਵਧੇ ਨੇ?
ਜਾਂ ਹਰ ਚੀਜ਼ ਦਾ ਰੇਟ ਵਧਿਆ ਜੀ।
ਹੂੰ
ਘੀਆ ਲੈ ਲਓ, ਘੀਆ 10-20 ਰੁਪਏ ਕਿਲੋ ਸੀ, 50-60 ਰੁਪਏ ਕਿਲੋ ਘੀਆ ਹੋ ਗਿਆ।
ਹੂੰ ਹੂੰ
ਸ਼ਿਮਲਾ ਮਿਰਚ ਲੈ ਲਓ, ਜੋ ਕੁਛ ਕਰੇਲਾ ਲੈ ਲਓ, ਕਰੇਲਾ 20 ਰੁਪਏ ਕਿਲੋ, 40 ਰੁਪਏ ਕਰੇਲਾ ਹੋ ਗਿਆ।
ਹੂੰ ਹੂੰ ਕੀ ਲੱਗਦਾ ਇੱਥੋਂ ਜਿਹੜੇ ਖਰੀਦਦਾਰ ਆ, ਰੇਹੜੇ ਵਾਲੇ ਡਬਲ ਵੇਚਦੇ ਫਿਰ?
ਉਹ ਡਬਲ ਵੇਚਦੇ ਜੀ।
ਹੂੰ।